6 ਜੁਲਾਈ ਨੂੰ ਅੰਬੇ ਮਾਜਰਾ ਮੰਡੀ ਗੋਬਿੰਦਗੜ੍ਹ ਦੇ ਇੱਕ ਨਿੱਜੀ ਸਕੂਲ ਦੀ ਬੱਸ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਤੇ ਇਸ ਦੇ ਵਿੱਚ ਇੱਕ ਵਿਅਕਤੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਿਆ ਤੇ ਪੀੜਤ ਦੀ 14 ਸਾਲ ਦੀ ਬੇਟੀ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ।
ਤੇ 6 ਤਰੀਕ ਨੂੰ ਸ਼ਨੀਵਾਰ ਨੂੰ ਉਹ ਬਾਜ਼ਾਰ ਕਿਸੇ ਕੰਮ ਤੋਂ ਗਏ ਸੀਗੇ ਤੇ ਸਕੂਲ ਬੱਸ ਹੈਗੀ, ਓਪੀ ਬਾਂਸਲ ਸਕੂਲ ਦੀ ਬੱਸ ਸੀਗੀ, ਉਹਨਾਂ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਉਹ ਉਸੇ ਵੇਲੇ ਉੱਥੇ ਸੜਕ ਤੇ ਉੱਥੇ ਡਿੱਗ ਗਏ, ਬੇਹੋਸ਼ ਹੋ ਗਏ ਤੇ ਉੱਥੇ ਕਾਫੀ ਦੇਰ ਪਏ ਰਹੇ। ਉਹ ਉੱਥੋਂ ਉਹਨਾਂ ਨੂੰ ਕੋਈ ਹਸਪਤਾਲ ਨਹੀਂ ਲੈ ਕੇ ਗਿਆ। ਜਦੋਂ ਘਰਦਿਆਂ ਨੂੰ ਪਤਾ ਲੱਗਾ, ਉਦੋਂ ਘਰਦੇ ਉੱਥੇ ਪਹੁੰਚੇ ਤੇ ਫਿਰ ਉਹਨਾਂ ਨੂੰ ਉਸੇ ਸਕੂਲ ਦੀ ਬੱਸ 'ਤੇ ਬਿਠਾ ਕੇ ਅਸੀਂ ਹਸਪੀਟਲ ਲੈ ਕੇ ਗਏ, ਪਰ ਇੱਕ ਦੋ ਪ੍ਰਾਈਵੇਟ ਹਸਪੀਟਲ ਵਾਲਿਆਂ ਨੇ ਜਵਾਬ ਦੇ ਦਿੱਤਾ। ਫਿਰ ਅਸੀਂ ਖੰਨਾ ਸਰਕਾਰੀ ਹਸਪਤਾਲ ਲੈ ਕੇ ਗਏ। ਉਹਨਾਂ ਨੇ ਫਸਟ ਏਡ ਦੇ ਕੇ ਸਾਨੂੰ ਚੰਡੀਗੜ੍ਹ 32 ਸੈਕਟਰ ਜੀਐਮਸੀਐਚ ਵਿੱਚ ਰੈਫਰ ਕਰ ਦਿੱਤਾ। ਉੱਥੇ ਉਹਨਾਂ ਦਾ ਇਲਾਜ ਸ਼ੁਰੂ ਹੋਇਆ ਤੇ ਹੁਣ ਇਸ ਵੇਲੇ ਮੌਜੂਦਾ ਉਹਨਾਂ ਦੀ ਹਾਲਤ ਇਹ ਹੈ ਕਿ ਇਸ ਵੇਲੇ ਉਹ ਕੋਮਾ ਦੇ ਵਿੱਚ ਹੈ ਤਾਂ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਕ੍ਰਿਟੀਕਲ ਆ। ਕੱਲ੍ਹ ਉਹਨਾਂ ਦੀ ਜਿਹੜੀ ਛੋਟੀ ਬੇਟੀ ਸੀਗੀ, ਉਹਦਾ ਨਾਂ ਅੰਜਲੀ ਆ, 14 ਸਾਲ ਦੀ ਸੀਗੀ, 10ਵੀਂ ਕਲਾਸ 'ਚ ਪੜ੍ਹਦੀ ਸੀ ਤੇ ਕੱਲ੍ਹ ਉਹਨੇ ਪਾਪਾ ਦੇ ਗਮ ਦੇ ਵਿੱਚ ਉਹਨੇ ਸੁਸਾਈਡ ਕਰ ਲਿਆ। ਕੱਲ੍ਹ ਹੋਇਆ ਇਹ ਸੀਗਾ ਕਿ ਉਹ ਸਵੇਰੇ ਉਹਦੇ ਪਾਪਾ ਦੀ ਸਫਾਈ ਕਰਦੇ ਸੀਗੇ, ਉਹਨਾਂ ਦੀ ਫੂਡ ਪਾਈਪ 'ਚ ਉਹ ਨੱਕ ਚੋਂ ਨਿਕਲ ਗਿਆ ਸੀਗਾ।
उसके पापा बहुत बुरी तरह से एक्सीडेंट हो गए, वो कोमा में चले गए। उनके हाल उसके देखा नहीं जा। बार बार बोलती थी मम्मी हॉस्पिटल ले जाओ, हॉस्पिटल ले जाओ, मैं सुनी नहीं। और कल लेके मैं चली गई हॉस्पिटल और फांसी लगा।
कब एक्सीडेंट हुआ था उनका?
6 तारीख को।
महीना हो जाएगा 6। किस चीज़ के साथ हुआ था एक्सीडेंट?
बस वाले के साथ।
कौन सी बस थी?
ये बंसन वाले के।
स्कूल वाली?
हाँ।
तो कोई कार्रवाई हुई थी उस पर?
वो रिपोर्ट तो हम लोग लिखाए थे, बस यहाँ थाने में दौड़ रहे थे ये लोग 2 दिन 2 दिन करके, कोई कार्रवाई नहीं की उनके ऊपर।
तो इतनी देर से कोई कार्रवाई नहीं हुई?
ना, हम लोग गरीब आदमी वहाँ हॉस्पिटल में घर वाले को छोड़ छोड़ के यहाँ आती थी। ये 2 दिन 2 दिन टाइम दे देते थे, कुछ नहीं करते थे।
तो जो बच्ची ने सुसाइड किया है उसका कारण क्या था?
वो अपने पापा के तो शायद ऐसे कल ना उनकी पाइप निकल गई तो बड़ी बुरी तरह से सांस उल्टे पुल्टे लोग, मुझे लगता है वो ना सोची होगी शायद मेरे पापा अब नहीं बचे होंगे, इसलिए मैं लेके चली गई वो गेट बंद करके फांसी लगा।
ਉਧਰ ਦੂਜੇ ਪਾਸੇ ਥਾਣਾ ਮੰਡੀ ਗੋਬਿੰਦਗੜ੍ਹ ਦੇ ਐਸਐਚਓ ਅਰਸ਼ਦੀਪ ਸ਼ਰਮਾ ਨੇ ਦੱਸਿਆ ਹੈ ਕਿ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰ ਪਹਿਲਾਂ ਕੋਈ ਕਾਰਵਾਈ ਨਹੀਂ ਚਾਹੁੰਦੇ ਸੀ ਤੇ ਹੁਣ ਪਰਿਵਾਰ ਜੋ ਬਿਆਨ ਦਰਜ ਕਰਵਾਏਗਾ, ਉਸ ਦੇ ਆਧਾਰ ਤੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਅਜਨਾਲੇ 'ਚ 14-15 ਸਾਲ ਦੀ ਉਮਰ ਦੀ ਲਗਭਗ ਕਰੀਬ ਕੁੜੀ ਨੇ ਸੁਸਾਈਡ ਕੀਤਾ। ਉਹਦੀ ਜਿਹੜਾ ਹੈ ਹੁਣ ਪੋਸਟਮਾਰਟਮ ਦੀ ਕਾਰਵਾਈ ਕਰਾਂਗੇ, ਘਰਦਿਆਂ ਦੇ ਬਿਆਨ ਲਿਖ ਰਹੇ ਹਾਂ। ਜੋ ਜਿਵੇਂ ਬਿਆਨ ਲਿਖਾਉਣਗੇ, ਉਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਸਰ, ਉਹਨਾਂ ਦੇ ਕਹਿਣਾ ਕਿ ਉਹਨਾਂ ਦੇ ਫਾਦਰ ਦੀ ਜਿਹੜੀ ਕੋਮਾ ਦੇ ਵਿੱਚ ਚਲੇ ਗਏ ਸੀ ਐਕਸੀਡੈਂਟ ਕਾਰਨ, ਉਹਨਾਂ ਦੀ ਕੋਈ ਕਾਰਵਾਈ ਨਹੀਂ ਸੀ।
ਸਰ, ਅੱਜ ਤੋਂ 10 ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀਗਾ, ਜਿਹਦੇ 'ਚ ਇਹਦੇ ਫਾਦਰ ਸਾਹਿਬ ਦਾ ਐਕਸੀਡੈਂਟ ਹੋ ਗਿਆ ਸੀ ਬੱਸ ਦੇ ਨਾਲ। ਜਿਹੜੀ ਬੱਸ ਸੀ ਉਹ ਕਾਲਜ ਨਾਲ ਸੰਬੰਧਿਤ ਸੀਗੀ। ਉਹਦੇ ਵਿੱਚ ਇਹਨਾਂ ਦੇ ਅਸੀਂ ਬਿਆਨ ਲਿਖਿਆ ਵੀ ਸਾਡੀ ਰਾਜੀਨਾਮੇ ਦੀ ਗੱਲ ਚੱਲ ਰਹੀ ਹੈ। ਕੁਝ ਪੈਸੇ ਉਹਨਾਂ ਨੇ ਇਲਾਜ ਲਈ ਦੇ ਦਿੱਤੇ ਸੀਗੇ। ਇਹਨਾਂ ਨੇ ਸਾਨੂੰ ਉਸ ਮੁਕੱਦਮੇ 'ਚ ਹਾਲੇ ਤੱਕ ਕੋਈ ਸਟੇਟਮੈਂਟ ਨਹੀਂ ਲਿਖਾਈ ਸੀ ਤੇ ਹੁਣੇ ਹੁਣੇ ਇਹਦੀ ਡਾਟਰ ਨੇ ਸੁਸਾਈਡ ਕਰ ਲਿਆ ਤੇ ਜਿਵੇਂ ਕਹਿਣਗੇ ਉਵੇਂ ਕਾਰਵਾਈ ਕਰਾਂਗੇ।
Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।